ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਫੇਰ ਆਈ ਆ ਮੀਨੂ ਸਰਾਂ ਮੱਝ। ਤੇ ਮੈਨੂੰ ਇੱਥੇ ਜਿਹਦੀ ਵੀਡੀਓ ਦੇਖਦੀ ਨਾ ਜਦੋਂ, ਮੈਨੂੰ ਗੁੱਸਾ ਬੜਾ ਆਉਂਦਾ ਆ। ਤੇ ਤੁਸੀਂ ਵੀ ਦੇਖਿਓ ਤੇ ਤੁਹਾਨੂੰ ਵੀ ਜ਼ਰੂਰ ਆਊਗਾ। ਮਿਲਦੇ ਆ ਵੀਡੀਓ ਦੇ ਵਿੱਚ, ਦੇਖਦੇ ਆ ਅੱਜ ਕਿਹੜਾ ਨਵਾਂ ਕਾਰਾ ਕਰਦੀ ਆ ਭੈਂਸ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਠੀਕ ਤੇ ਤੰਦਰੁਸਤ ਹੋਵੋਗੇ। ਤੁਹਾਡਾ ਸਾਡੇ ਅੱਜ ਦੇ ਬਲੌਗ 'ਚ ਸਵਾਗਤ ਹੈ ਗਾਇਸ ਰੇ। ਤੇ ਵਿੱਚ ਆਉਣਾ ਜ਼ਰੂਰੀ ਆ। ਅਸੀਂ ਚੱਲੇ ਆ ਸ਼ਹਿਰ ਗਾਇਸ। ਫਿਰ ਆਪਾਂ ਹੋ ਗਏ ਰੈਡੀ। ਇੱਧਰ ਚਾਹ ਚਲੋ ਕਿੱਥੇ?
ਝੋਲਾ ਲੈ ਲਾ। ਆਵੇ ਤੇ।
ਲਓ, ਝੋਲੇ ਪਾਓ। ਤੇ ਗਾਇਸ ਅੱਜ ਦਾ ਵਲੌਗ ਬਹੁਤ ਹੀ
ਇਹ ਵੀ ਬਾਕੀ ਬਲੌਗਰਾਂ ਵਾਂਗੂ ਇੱਦਾਂ ਕਰਨ ਲੱਗ ਗਈ ਹੈ ਨਾ, ਉਹਨੂੰ ਆਪਦੇ ਘਰ ਵਾਲੇ ਨੂੰ ਬਿਨਾਂ ਕੱਪੜਿਆਂ ਤੋਂ ਦਿਖਾਉਣ ਲੱਗ ਗਈ। ਓਹੋ, ਇੱਦਾਂ ਨਹੀਂ ਵਿਊਜ਼ ਆਉਣੇ ਹੈਗੇ, ਤੂੰ ਆਪਣੇ ਆਪ ਕੁਛ ਕਰ, ਦਿਮਾਗ ਖਰਾਬ ਆ ਹੈ ਨਾ। ਅਤੇ ਇਹ ਕੋਈ ਨਵੀਂ ਗੱਲ ਆ, ਚੱਲੇ ਆ ਸ਼ਹਿਰ। ਕੋਈ ਹੋਰ ਗੱਲ ਕਰਿਆ ਕਰ ਸਾਨੂੰ ਇੱਦਾਂ ਵੀ ਜੇ ਤੋਂ ਅਸੀਂ ਇੱਦਾਂ ਹੋ ਜਾਈਏ ਵੀ ਅਚੰਭਿਤ ਵੀ ਹੈਂ ਆਹ ਕੀ ਹੋ ਗਿਆ, ਇਹ ਤਾਂ ਰੋਜ਼ ਜਾਂਦੀ।
ਘੰਟਾ ਘਰ ਚੌਂਕ ਖੜੇ ਆ। ਆਪਾਂ ਕਰਨ ਲੱਗੇ ਆ ਅੱਜ ਫੂਡ ਵਲੌਗਿੰਗ, ਠੀਕ ਆ? ਤੇ ਆਪਾਂ ਕੋਈ ਲੱਭਦੇ ਆ Fool challenge ਕਰਨ ਨੂੰ, ਜੇ ਕੋਈ ਮਿਲ ਜਵੇ। ਗਾਇਸ ਵੀਰੇ, ਚਲੋ ਬਾਜ਼ਾਰ 'ਚ ਚੱਲਦੇ ਆ। ਚਲੋ ਆ ਜਾਓ ਦੋਨੇ ਜਣੇ। ਤੇ ਗਾਇਸ ਵੀਰੇ, ਆਪਾਂ ਪਹੁੰਚ ਗਏ ਆ ਫਰੀਦਕੋਟ ਸ਼ਹਿਰ ਤੇ ਵੀਰੇ ਹੋਣੀ ਕਾਫੀ ਦੇਰ ਦੇ ਖੜੇ ਪਾਸੇ ਸਾਨੂੰ ਦੇਖ ਰਹੇ ਸੀ। ਅਸੀਂ ਕਿਹਾ ਚਲ ਇਹ ਸੰਗ ਦੇ, ਅਸੀਂ ਪੁੱਛ ਲੈਂਦੇ ਆ। ਕਿੱਥੋਂ ਵੀਰੇ ਤੁਸੀਂ?
ਘਵਾਰ ਵਾਲੇ ਤੇ।
ਹੈਂ?
ਘਵਾਰ ਵਾਲੇ ਤੇ।
ਠੀਕ ਆ, ਤੁਸੀਂ ਮੇਰੀ ਵੀਡੀਓ ਦੇਖਦੇ ਹੋ? ਤੇ ਵੀਰੇ, ਮੈਨੂੰ ਇੱਕ ਤੁਸੀਂ ਨਾ Fool challenge ਕਰੋਗੇ? ਹੈ, ਕਰ ਲੋਗੇ? ਕੀ ਖਾ ਸਕਦੇ ਹੋ ਜ਼ਿਆਦਾਤਰ? ਤੁਹਾਡਾ ਫੇਵਰਟ ਕੀ ਆ?
ਗੋਲ ਗੱਪੇ।
ਗੋਲ ਗੱਪੇ। ਮੋਮੋਸ ਖਾ ਲੈਂਦੇ ਹੋ?
ਨਹੀਂ।
ਮੋਮੋਸ ਨਹੀਂ ਖਾਂਦੇ? ਗੋਲ ਗੱਪੇ ਵਾਲੇ ਆ ਤਾਂ। ਕਿੰਨੇ ਖਾ ਸਕਦੇ ਹੋ? ਹੈਂ? ਨਹੀਂ ਨਹੀਂ, ਉਹ ਦੱਸਣਗੇ ਕਿੰਨੇ ਖਾ ਸਕਦੇ ਹੋ ਦੋਨੇ ਵਾਲੇ। ਮਤਲਬ ਅਲਾ- ਮਤਲਬ ਤੁਸੀਂ ਇਕੱਲੇ ਕਿੰਨੇ ਖਾ ਸਕਦੇ ਹੋ?
ਇਕੱਲੇ ਖਾ ਲਾਂਗੇ ਵੀਹ।
ਹੈ? ਕਿੰਨੇ ਕੁ ਕਿੰਨੇ ਕੁ?
ਵੀਹ ਖਾ ਲਾਂਗੇ।
ਹੈ? ਵੀਹ? ਵੀਰਾ ਸੰਗਦਾ ਆ। ਨਹੀਂ, ਸੱਚੀ ਖੁੱਲ ਕੇ ਬੋਲੋ, ਕੁਛ ਨਹੀਂ ਹੁੰਦਾ ਵੀਰੇ, ਜਿਵੇਂ ਮੈਂ ਬੋਲਦੀ ਹਾਂ। ਵੀਹ ਖਾ ਸਕਦੇ ਹੋ? ਵੀਹ ਪੱਚੀ ਪੱਕਾ? ਕਿੰਨੇ ਮਿੰਟ ਚ?
ਨਹੀਂ ਯਾਰ, ਕਿੱਦਾਂ ਹੈ ਨਾ ਬਾਜ਼ਾਰ ਦੇ ਵਿੱਚ ਕੈਮਰਾ ਚੱਕ ਕੇ ਤੁਰੀ ਫਿਰਦੀ ਆ ਇੱਦਾਂ? ਕੌਣ ਲੇਡੀ ਆ? ਇੱਦਾਂ ਨਹੀਂ ਚੰਗਾ ਲੱਗਦਾ ਹੈਗਾ, ਸਾਰੇ ਲੋਕ ਉਹਦੇ ਵੱਲ ਦੇਖਦੇ ਹੈ ਨਾ। ਹੁਣ ਕੋਈ ਚੰਗੇ ਘਰ ਦੀ ਬੁੜੀ ਹੁੰਦੀ ਹੈ ਨਾ, ਉਹਨੂੰ ਜੇ ਕੋਈ ਫੋਨ ਵੀ ਆ ਜਾਵੇ ਮੋਬਾਇਲ 'ਤੇ, ਉਹ ਫੇਰ ਵੀ ਫੋਨ ਵੀ ਕਹਿੰਦਾ ਸਾ ਡਰ ਸੰਗਦੀ ਸੰਗਦੀ ਜਿਹੀ ਕੱਢਦੀ, ਕਹਿਣਾ ਲੋਕ ਨਾ ਦੇਖਣ, ਕਹਿਣਾ ਲੋਕਾਂ ਨੇ ਕਹਿਣਾ ਲੈ ਫੋਨ 'ਤੇ ਲੱਗੀ ਹੈ। ਅਤੇ ਇਹ ਸ਼ਰੇਆਮ ਕੰਜਰਪੁਣਾ ਕਰਦੀ, ਗੰਦ ਪਾਉਂਦੀ, ਕਿੱਡੀ ਗੰਦੀ ਜਨਾਨੀ ਆ ਹੈ ਨਾ। ਫੜ ਭੋਰਾ ਭੋਰਾ ਨਿਆਣਿਆਂ ਨੂੰ ਫੜ ਫੜ ਕੇ Fool challenge.
चलो, अब इसमें बोलो। आज कितने दिन बाद आई हूँ? मैं नहीं खाऊंगी, पर मैं अपने साथ चैलेंज करने वाले लेके आई।
दो से दो से ढाई महीने हो गए।
हाँ, ਮੇਰਾ ਬੰਦ ਗਿਆ ਫਾਸਟ ਫੂਡ।
हम्म।
ਤੇ ਆਹ ਵੀਰੇ ਨੇ, ਠੀਕ ਹੈ, ਇਹਨਾਂ ਨੂੰ ਗੋਲ ਗੱਪੇ ਖਵਾਣੇ ਆ, ਠੀਕ ਆ ਆਪਾਂ।
ठीक है, बिल्कुल बिल्कुल जी बिल्कुल।
ਤੇ ਚੈਲੰਜ ਹੈ, Fool challenge.
हम्म हम्म।
ਕਿੰਨੇ ਕਿੰਨੇ ਮਿੰਟ ਚ ਖਾ ਸਕਦੇ ਹੋ ਤੁਸੀਂ ਦੱਸੋ? ਇਹ ਕਹਿੰਦੇ ਵੀਹ ਗੋਲ ਗੱਪੇ ਖਾ ਸਕਦਾ। ਕਿੰਨੇ?
अब वो ये बताएंगे, चैलेंज तो इनके लिए है ना, ये बताएंगे कितने मिनट में ये खा सकते हैं।
ਨਹੀਂ ਨਹੀਂ, ਆਪਾਂ ਕਿੰਨੇ ਮਿੰਟ ਰੱਖੀਏ? ਸੱਠ ਸਕਿੰਟ ਕਿੰਨੇ ਰੱਖੀਏ?
नहीं, साठ सेकंड में तो नहीं खा सकते।
नहीं खा सकते? कितने सेकंड?
मतलब ही नहीं बनता, दो मिनट में भी नहीं खा सकते।
एक एक मिनट में खा जाएंगे बीस?
नहीं।
हैं?
नहीं खा सकते।
एक ਮਿੰਟ ਚ ਵੀਹ ਗੋਲਗੱਪੇ ਖਾ ਲੋਗੇ?
नहीं खा सकते।
ਨਹੀਂ ਖਾ ਸਕਦੇ ਫਿਰ ਤਾਂ।
ਘੱਟੋ ਘੱਟ ਮਤਲਬ
ਚਲ ਆਪਾਂ ਇਦਾਂ ਕਰਦੇ ਆ, ਦੋਨਾਂ ਦਾ ਚੈਲੰਜ ਕਰਦੇ ਆ। ਇੱਕ ਮਿੰਟ 'ਚ ਜਿਹੜਾ ਇਹਨਾਂ ਤੋਂ ਪਹਿਲਾਂ ਖਾ ਲੂਗਾ, ਉਹ ਜਿੱਤ ਜੂਗਾ।
ਹਾਂ।
ਉਹਨੂੰ ਆਪਾਂ ਸੌ ਰੁਪਏ ਇਨਾਮ ਦੇਣਾ।
ਸੁਦਾ ਹੀ ਝੂਠ, ਕਿੰਨਾ ਝੂਠ ਬੋਲਦੀ ਆ। ਹਾਏ ਹਾਏ, ਭਾਈ ਨੂੰ ਕਹਿੰਦੀ ਤੂੰ ਦੱਸ ਮੈਂ ਕਿੰਨੇ ਚਿਰ ਬਾਅਦ, ਉਹ ਭਰਾਵਾ ਤੇਰੇ ਤੋਂ ਹੀ ਢਾਈ ਮਹੀਨਿਆਂ ਬਾਅਦ ਆਈ ਹੋਊਗੀ ਅਤੇ ਇਸ ਸ਼ਹਿਰ ਦੇ ਵਿੱਚ ਇੱਕ ਤੂੰ ਹੀ ਨਹੀਂ ਇਕੱਲਾ ਗੋਲ ਗੱਪੇ ਵਾਲਾ। ਅਤੇ ਇਹਦੀਆਂ YouTube ਤੋਂ ਵੀਡੀਓ ਚੱਕ ਕੇ ਦੇਖ ਲੈ, ਪਿਛਲੇ ਹਫ਼ਤੇ ਦੀ ਕੋਈ ਨਾ ਕੋਈ ਮਿਲ ਜਾਣੀ ਆ। ਹਾਂ, ਕਿੰਨੀ ਝੂਠੀ ਆ ਮੱਝ ਜਿਹੀ ਕਿਸੇ ਥਾਂ ਦੀ। ਆਹ ਹੁਣ ਭੋਰਾ ਕੁ ਜਵਾਕ ਫੜ ਕੇ ਲੈ ਆਈ ਗੋਲ ਗੱਪੇ ਚੈਲੰਜ ਕਰਾਉਣ ਨੂੰ ਉਹਨਾਂ ਨੂੰ।
ਗਾਇਸ, ਜਿਹੜੇ ਸਾਡੇ ਪਿੰਡ ਦੇ ਆ, ਪਰ ਹੈ ਲੈ ਵੱਧ ਖਾ ਲਓ, ਲੈ ਦੱਸ ਸਾਰੇ ਵੀਰੇ, ਇਹਨਾਂ ਨੂੰ ਖਵਾ ਦਿਓ ਸਾਰਿਆਂ ਨੂੰ। ਸੌ ਦਾ ਦਿਓ ਵੀਰੇ ਨੋਟ, ਮੈਨੂੰ ਦਿਓ। ਵੀਡੀਓ ਸਹੀ ਬਣ ਰਹੀ? ਦੇਖੋ, ਆ ਵੀਰੇ ਨੂੰ ਆਪਾਂ ਦੇ ਰਹੇ ਹਾਂ।
ਇੰਨੀਆਂ ਲੁੱਟਾਂ ਖੋਹਾਂ ਹੁੰਦੀਆਂ ਆ ਹੈ ਨਾ, ਜੇ ਕੋਈ ਨੋਰਮਲ ਪਰਸਨ ਫੋਨ ਲੈ ਕੇ ਇੱਦਾਂ ਕੰਨ ਨੂੰ ਫੋਨ ਲਾ ਕੇ ਤੁਰਿਆ ਜਾਵੇ, ਉਹਦਾ ਫੋਨ ਖੋਹ ਕੇ ਲੈ ਜਾਂਦੇ ਆ, ਅਤੇ ਇਹਦਾ ਕਾਹਤੇ ਨਹੀਂ ਕੋਈ ਫੋਨ ਖੋਹਦਾ ਹੈਗਾ? ਚੋਰਾਂ ਨੂੰ ਦਿਸਦੀ ਨਹੀਂ ਇਹ ਮੱਝ ਜਿਹੀ, ਹੈਂ? ਕਿ ਚੋਰ ਵੀ ਇਹਦੇ ਫੈਨ ਆ? ਉਹ ਸੱਚ ਇਹ ਤਾਂ ਆਪ ਚੋਰਾਂ ਦੀ ਗੁਰੂ ਆ, ਜਿੱਦਾਂ ਲੋਕਾਂ ਨੂੰ ਠੱਗੀਆਂ ਮਾਰਦੀ ਆ, ਗਰੀਬੀ ਸ਼ੋ ਕਰ ਕਰਕੇ, ਹਾਂ ਵੀ ਮੇਰੇ ਤੋਂ ਆਹ ਹੈ ਨਹੀਂ, ਆਹ ਹੈ ਨਹੀਂ ਮੰਗਦੀ ਆ, ਅਤੇ ਉਹ ਤਾਂ ਇਹ ਗੁਰੂ ਆ ਉਹਨਾਂ ਦੀ, ਇਹ ਤੋਂ ਨਹੀਂ ਖੋਹ ਸਕਦੇ ਉਹ।
ਗਰਮੀ 'ਚ ਬੁਰਾ ਹਾਲ ਹੋ ਗਿਆ ਤੇ ਖਾਤੀ ਪਾ ਲਈ ਉਹਨਾਂ ਨੇ ਜਵਾਕਾਂ ਨੇ ਵੀ। ਮੇਰਾ ਫੋਨ ਫੜਾਓ, ਮੇਰਾ ਫੋਨ।
ਸੈਂਡਵਿਚ ਲੈਣ ਹੁਣ ਸੈਂਡਵਿਚ ਵਾਲੀ ਦੀਦੀ ਕੋਲੇ। ਵਧੀਆ, ਇਹਨਾਂ ਦੇ ਸੈਂਡਵਿਚ ਇੰਨੇ ਜ਼ਿਆਦਾ ਟੇਸਟੀ ਹੁੰਦੇ ਆ ਨਾ ਗਾਇਸ ਵੀਰੇ, ਮੈਂ ਇੱਕ ਹੀ ਲੈ ਕੇ ਜਾਂਦੀ ਆ। ਹੁਣ ਭੈਣੇ ਬਣਾ ਦਿਓ ਮੇਰੇ ਵਾਲਾ ਸੈਂਡਵਿਚ ਜਿਹੜਾ ਮੈਂ ਖਾਂਦੀ। ਤਿੰਨ ਬਣਾ ਦਿਓ ਮਕਰੋਨੀ ਵਾਲੇ। ਤੇ ਆਹ ਦੇਖੋ, ਦਿਖਾਇਓ ਭੈਣੇ ਇੱਕ ਮਿੰਟ। ਤੇ ਆਹ ਦੇਖੋ ਮਕਰੋਨੀ, ਆਹ ਕੀ ਆ?
ਕੋਰਨ ਵਾਲਾ, ਸਵੀਟ ਕੋਰਨ, ਮਲਾਈ ਵੈਜ, ਸਿੰਪਲ ਵੈਜ।
ਆਹ ਆਹ ਤੇ ਉਹ ਆਲੂ। ਤੇ ਗਾਇਸ ਵੀਰੇ ਬਹੁਤ ਹੀ
ਉੱਥੇ ਕੀ ਕਹਿੰਦੀ ਸੀਗੀ ਗਾਇਸ ਵੀ ਮੇਰੇ 'ਤੇ ਮੈਨੂੰ ਡਾਕਟਰ ਨੇ ਫਾਸਟ ਫੂਡ ਬੰਦ ਕੀਤਾ ਆ ਗੋਲ ਗੱਪਿਆਂ ਬਾਰੇ, ਅਤੇ ਮੈਂ ਖਾਂਦੀ ਨਹੀਂ। ਅਤੇ ਹੁਣ ਦੇਖ ਲਓ ਇੱਥੇ ਸੈਂਡਵਿਚ ਪੈਕ ਕਰਾਏ ਹੈ ਨਾ ਘਰ ਲਿਜਾਣ ਲਈ। ਅਤੇ ਯਾਨੀ ਡਾਕਟਰ ਕੀ ਕਹਿੰਦਾ ਵੀ ਫਾਸਟ ਫੂਡ ਸੜਕ 'ਤੇ ਖੜ੍ਹ ਕੇ ਨਹੀਂ ਖਾਣਾ, ਘਰੇ ਲਿਆ ਕੇ ਖਾ ਲਾ। ਜਿਹੜਾ ਘਰੇ ਜਾ ਕੇ ਖਾਣਾ ਉਹ ਘਰ ਦਾ ਖਾਣਾ ਬਣ ਜਾਂਦਾ ਹੈ, ਇਹ ਜਿਹੜਾ ਇਹ ਫਾਸਟ ਫੂਡ।
ਚਾਰ ਭਟੂਰੇ ਪੈਕ ਕਰ ਦੋ, ਨਾਲ ਛੋਲੇ ਇੱਕ ਦੇ ਬੰਦ। ਗਾਇਸ ਵੀਰੇ ਚਾਰ ਪੈਕ ਕਰ ਦਿਓ ਵੀਰੇ। ਗਾਇਸ, ਆਪਾਂ ਭਟੂਰੇ ਪੈਕ ਕਰਾ ਰਹੇ ਹਾਂ। ਅੱਜ ਤਾਂ ਭਟੂਰੇ ਵਾਧੂ ਨੇ। You thank you ਵੀਰੇ, ਪੈਸਾ ਦੇ ਦੇ। ਤੇ ਗਾਇਸ ਤੇ ਹੁਣ ਆਪਾਂ ਭਟੂਰੇ ਲੈ ਲਏ, ਪੈਕ ਕਰਾ ਲਏ ਆ ਤੇ ਆਪਾਂ ਚੱਲੇ ਹਾਂ। ਹਾਂਜੀ ਵੀਰੇ।
ਲਓ ਜੀ, ਚਾਰ ਪਲੇਟ ਭਟੂਰੇ, ਘਰੇ ਤਿੰਨ ਜਣੇ ਆ, ਤਿੰਨ ਵੀ ਕਾਹਦੇ, ਨਿਆਣਾ ਕੀ ਕਿੰਨਾ ਕੁ ਖਾਂਦਾ ਹੋਊਗਾ ਕਿਤੇ, ਹੈਂ? ਅਮਲੀ ਉੱਦਾਂ ਨਹੀਂ ਖਾਂਦਾ ਹੈਗਾ। ਅਤੇ ਚਾਰ ਪਲੇਟ ਭਟੂਰੇ ਕਿਹਦੇ ਲਈ? ਸਿਰਫ ਇਹਦੇ ਲਈ। ਹੂੰ ਇਹ ਫਾਸਟ ਫੂਡ ਥੋੜ੍ਹੀ ਆ, ਇਹ ਤਾਂ ਘਰ ਦਾ ਖਾਣਾ, ਘਰੇ ਲਿਜਾ ਕੇ ਖਾਣਾ, ਹੈ ਨਾ? ਪਹਿਲਾਂ ਸੈਂਡਵਿਚ, ਫਿਰ ਚਾਰ ਪਲੇਟ ਭਟੂਰੇ, ਹਜੇ ਹੋਰ ਦੇਖਿਓ ਗਾਂਹ, ਹਜੇ ਹੈਗੀ ਆ ਸ਼ਹਿਰ 'ਚ।
ਕਾਫੀ ਕਿਸੇ ਹੋਰ ਦੀ ਬਣੀ ਆ, ਮੈਨੂੰ ਨਹੀਂ ਮੈਨੂੰ ਨਹੀਂ ਮਿਲੀ ਉਹਨੇ। ਕਾਫੀ ਪੀ ਲੈਂਦਾ ਮੈਨੂੰ। ਤੁਸੀਂ ਚਾਹ ਪੀਣੀ? ਮੈਂ ਨਹੀਂ ਪੀਣੀ। ਨਹੀਂ, ਮੈਂ ਕਾਫੀ ਪੀਉਂਗੀ, ਕੋਲਡ ਕਾਫੀ ਪੀਉਂਗੀ। ਹਲੋ ਮੈਡਮ, ਆਪਾਂ ਬਣਾ ਲਏ ਸੈਂਡਵਿਚ ਆ ਗਈ ਆ ਤੇ ਆਪਾਂ ਟੇਸਟ ਕਰਦੇ ਹਾਂ। ਗਾਇਸ ਮੇਰਾ ਹੈਗਾ
ਕੁੜੀ ਉਹਦੇ ਜਾਣਦੀ ਸੀ ਤੈਨੂੰ, ਮੇਰੀ ਕੁੜੀ ਔਲਖ ਪਿੰਡ ਹੈ।
ਅੱਛਾ।
ਤਾਂ ਮੈਂ ਤੇ ਗੱਲ ਕਰੀ, ਉਹ ਵੀਡੀਓ ਦੇਖੀ ਜਾਂਦੀ ਸੀ ਤੇਰੇ ਕੋਲ।
ਅੱਛਾ।
ਮੈਂ ਕਿਹਾ ਇਹ ਮੇਰੇ।
ਉਹ ਲੇਡੀ ਤੇਰੇ ਨਾਲ ਕਈ ਗੁਣਾ ਚੰਗੀ ਆ, ਤੂੰ ਉਹਦੀ ਜੁੱਤੀ ਦੀ ਰੀਸ ਨਹੀਂ ਕਰ ਸਕਦੀ। ਅਗਲੀ ਮਿਹਨਤ ਕਰਕੇ ਰੋਟੀ ਖਾਂਦੀ ਹੈ, ਹੈ ਨਾ? ਤੇਰੇ ਵਾਂਗੂ ਨਹੀਂ ਕੁੱਤੇ ਖਾਣੀ ਕਰਾ ਕਰਾ ਕੇ ਅਤੇ ਕਹਿੰਦੇ ਨੈੱਟ 'ਤੇ ਗੰਦ ਪਾ ਪਾ ਕੇ, ਹੈ ਨਾ, ਡਰਾਮੇ ਕਰਦੀਆਂ ਫਿਰਦੀਆਂ। ਜਿਹੜੀ ਚੀਜ਼ ਦੇਖ ਲੈਂਦੀ ਉਹ ਬਸ ਖਾ ਲਵਾਂ। ਹੁਣ ਉਹ ਕੋਲਡ ਕੌਫੀ ਬਣਦੀ ਦੇਖ ਲਈ, ਬਸ ਹੁਣ ਦੇਖੀ ਉਹ ਵੀ ਪੀਣੀ ਆ। ਹੂੰ ਫੇਰ ਕਹਿਣਾ ਮੈਂ ਗਾਇਜ਼ ਕੀ ਗਲਤ ਕਰਦੀ ਹਾਂ, ਤੂੰ ਸਹੀ ਵੀ ਕੀ ਕਰਦੀ ਆ, ਦੱਸ।
ਮੋਟੀਆਂ ਮੋਟੀਆਂ ਮਿੱਠੀਆਂ ਹੋਣਗੀਆਂ ਨਾ। ਆ ਯਾਰ, ਲਿਫਾਫੇ ਫੜੋ ਪਹਿਲਾਂ।
ਉੱਤੇ ਰੱਖ ਲਾ, ਉੱਤੇ ਗਿਰਾਂ
ਉਹ ਤਾਂ ਕੱਟ ਦੂੰਗੀ। ਗਾਇਸ, ਜਾਮਣਾ ਲੈਣ ਲੱਗੇ ਆਪਾਂ ਬਾਈ ਤੋਂ।
ਹੈਲੋ ਗਾਇਸ ਮੇਰੇ,
ਹੈਲੋ ਗਾਇਸ ਵੀਰੇ।
ਆਜੋ ਕੁਲਫੀ ਖਾ ਲਓ।
ਹਾਂ, ਮੇਰਾ ਗਲਾ ਖਰਾਬ ਨਹੀਂ, ਮੈਂ ਖਾ ਖੋ ਕੇ ਖਾਏ। ਗਾਇਸ, ਜਾਮਣਾ ਲੈ ਲਈਆਂ, ਜਾਮਣਾ ਬਹੁਤ ਹੀ ਮਿੱਠੀਆਂ ਨੇ। ਅੰਕਲ ਇੱਥੇ ਖੜਦੇ ਆ ਤੇ ਬਹੁਤ ਹੀ ਜ਼ਿਆਦਾ ਮਿੱਠੀਆਂ ਨੇ ਜਾਮਣਾ, ਅਸੀਂ ਕਿਲੋ ਲੈ ਲਈਆਂ ਤੇ ਹੁਣ ਅਸੀਂ ਜਾਣਾ ਪਿੰਡ ਨੂੰ। ਤੇ ਅੱਜ ਆਪਾਂ ਕੀਤਾ Fool challenge. ਅੱਜ ਮੌਸਮ ਬਹੁਤ ਵਧੀਆ, ਹਵਾ ਕਿੰਨੀ ਸੋਹਣੀ ਚੱਲਦੀ ਪਈ ਆ ਨਾ। ਤੇ ਤੇ ਉਹ ਭੈਣਾਂ ਮਿਲੀਆਂ ਸੀ, ਉਹ ਜਾਂਦੀਆਂ।
ਕਿੱਥੋਂ ਲਿਆਂਦਾ ਜਾਮਣਾ? ਇਹ ਕੋਟ ਦੀਆਂ, ਕੋਟ ਦੀਆਂ।
ਅਗਲੇ ਏਡੀਆਂ ਮੋਟੀਆਂ ਮੋਟੀਆਂ ਕਿੱਥੋਂ ਲੈ ਕੇ ਆਏ ਹੋ? ਗਾਇਸ ਵੀਰੇ, ਇੱਧਰ
ਰਾਤਾਂ ਦੇ ਆਉਂਦੇ।
ਹੈ?
ਰਾਜਾ ਮਣਾ ਨਾ ਹੁੰਦਾ ਨਾ।
ਅੱਛਾ ਅੱਛਾ, ਕੀ?
ਲਓ ਜੀ, ਹੁਣ ਜਾਮਣਾਂ ਦੀ ਕਮੀ ਸੀ। ਅਤੇ ਗਾਈਜ਼ ਮੈਂ ਅੱਗੇ ਨਹੀਂ ਵੀਡੀਓ ਦਿਖਾਈ, ਅੱਗੇ ਵੀ ਕੁਛ ਹੋਰ ਹੋਣਾ ਹੈ, ਹੈ ਨਾ। ਇਹਨੇ ਕੋਈ ਨਵੀਂ ਤਾਂ ਗੱਲ ਹੈ ਨਹੀਂ ਵੀ ਜਿਹੜਾ ਇਹਨੇ ਚੱਕਣੀਆਂ ਚੀਜ਼ਾਂ ਅਤੇ ਉਹ ਘਰ ਲਿਜਾ ਲਿਜਾ ਕੇ ਡਰੰਮ ਜਿਹੜਾ ਖਾਲੀ ਹੈ ਨਾ ਉਹ ਭਰਨਾ ਹੈ ਘਰੇ ਲਿਜਾ ਕੇ, ਹੈ ਨਾ। ਇਹਦਾ ਹੈ ਨਾ ਜਿੱਦਾਂ ਆਪਾਂ ਕੋਈ ਨਿਆਣਾ ਹੁੰਦਾ ਆ, ਉਹ ਐਲਤਾ ਕਰਦਾ ਆ, ਤੰਗ ਕਰਦਾ ਆ ਜਾਂ ਕੁੱਟ ਖਾ ਲੈਂਦਾ ਆ, ਆਪਾਂ ਉਹਨੂੰ ਕਹੀਦਾ ਤੇਰਾ ਜਨਮ ਹੀ ਕੁੱਟ ਖਾਣ ਨੂੰ ਹੋਇਆ ਆ। ਇਹ ਗੰਦੀ ਲੇਡੀ ਆ ਜਿਹੜੀ ਨਾ, ਇਹਦਾ ਜਨਮ ਹੀ ਖਾਣ ਨੂੰ ਹੋਇਆ ਆ। ਇਹਨੇ ਖਾਣਾ ਹੀ ਆ, ਇਹਨੇ ਸਾਰਿਆਂ ਕਿਤੇ ਬੰਦਾ ਬੁੰਦਾ ਨਾ ਖਾ ਜਾਵੇ ਮੂਹਰੇ, ਬਚਿਆ ਕਰੋ ਇਹਦੇ ਕੋਲੋਂ, ਇਹਦੇ ਕੋਲ ਨਾ ਜਾਇਆ ਕਰੋ, ਲਾਗੇ ਨਾ ਜਾਇਆ ਕਰੋ। ਖਾਣ ਸੂਰੀ ਮੱਝ ਆ ਇਹ। ਦੈਂਤ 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 ਹੁੰਦਾ ਨਾ I think. ਨਹੀਂ ਫੇਰ ਇਹਨੇ ਰਿਪਲਾਈ ਕਰਨ ਆ ਜਾਂਦੀ ਆ, ਮੈਂ ਆਪਦੇ ਘਰ ਵਾਲੇ ਦਾ, ਘਰ ਵਾਲਾ ਤੇਰਾ ਕੀ ਕੰਮ ਕਰਦਾ ਜਿਹੜਾ ਤੂੰ ਘਰ ਵਾਲੇ ਦੀ ਕਮਾਈ ਖਾਂਦੀ ਆ? ਤੂੰ ਕਹਿ ਮੈਂ ਕੁੱਤੇ ਭਕਾਈ ਕਰਦੀ, ਮੈਂ ਉਹ ਖਾਂਦੀ ਆ, ਮੈਂ ਲੋਕਾਂ ਸਿਰੋਂ ਖਾਂਦੀ ਖਾਂਦੀ, ਫੇਰ ਵੀ ਤੂੰ ਲੋਕਾਂ ਸਿਰੋਂ ਹੀ ਆ, ਹੈ ਨਾ। ਜਿੱਦਾਂ ਹੁਣ ਤੂੰ ਇੱਥੇ ਖਾਣਾ, ਸ਼ਹਿਰ 'ਚ ਖਾਣਾ ਬੰਦ ਕੀਤਾ, ਜਿਹੜੇ ਤੂੰ ਆਹ ਹੀ ਪੈਕ ਤੂੰ ਕੈਮਰੇ 'ਤੇ ਬੈਕ ਸਾਈਡ 'ਤੇ ਤੂੰ ਜ਼ਰੂਰੀ ਨਾ ਦਿਖਾਉਂਦੀ ਤੂੰ ਵੀ ਮੈਂ ਆਹ ਚੀਜ਼ ਪੈਕ ਕਰਾਉਣ ਲੱਗੀ ਹਾਂ, ਹੈ ਨਾ। ਤੂੰ ਆਪਦਾ ਚੁੱਪ ਚਾਪ ਪੈਕ ਕਰਾਉਂਦੀ, ਵੀਡੀਓ ਨਾ ਬਣਾਉਂਦੀ, ਕਿਸੇ ਨੂੰ ਪਤਾ ਹੀ ਨਹੀਂ ਸੀ ਲੱਗਣਾ ਵੀ ਤੂੰ ਕੀ ਪੈਕ ਕਰਾਇਆ, ਕੀ ਖਾਧਾ, ਕੀ ਪੀਤਾ, ਹੈ ਨਾ। ਸੋ ਗਾਇਜ਼ ਅੱਜ ਮੇਰੀ ਅਗਲੀ ਵੀਡੀਓ ਵੀ ਦੇਖਿਓ, ਸੌਰੀ ਅੱਜ ਦੀ ਵੀਡੀਓ ਕਹਿਣ ਲੱਗੀ, ਖਤਮ ਕਰਨ ਲੱਗੀ ਸੀ, ਮੇਰੀ ਅਗਲੀ ਵੀਡੀਓ ਵੀ ਦੇਖਿਓ। ਅਤੇ ਕਿਉਂਕਿ ਜਿਹੜਾ ਸਲਫਾਸੀ ਯੋਧੇ ਨੇ ਇੱਕ ਨਵਾਂ ਬੂਟਾ ਲਾਇਆ ਹੈ, ਉਹ ਬੂਟਾ ਤਿਆਰ ਹੋ ਗਿਆ ਹੈ, ਉਹ ਵੀ ਵਲੋਗਿੰਗ ਦੀ ਲਾਈਨ 'ਚ ਆ ਚੁੱਕਾ, ਦੇਖੋ।
ਬਾਕੀ ਕੋਈ ਗੱਲ ਨਹੀਂ, ਬਾਕੀ ਜਿਹੜੇ ਮਾੜੇ ਦਿਨ ਉਹ ਵੀ ਚੰਗੇ ਵੀ ਆਉਣਗੇ, ਕੋਈ ਗੱਲ ਨਹੀਂ, ਮਾੜੇ ਚੰਗੇ ਦਿਨ ਚੱਲਦੇ ਰਹਿੰਦੇ ਹਨਾ, ਕੋਈ ਗੱਲ ਨਹੀਂ। ਬਸ ਬਸ ਗੱਲ ਭਲਾ ਕਾਹਦੀ ਰਹਿ ਗਈ ਆ, ਗੱਲ ਬਸ ਆਹ ਮਾੜੀ ਰਹਿ ਗਈ ਛੱਤ ਦੀ। ਜਿੱਦਣ ਛੱਤ ਪੈ ਗਈ ਨਾ, ਉਹ ਯੈਸ ਕਰਾ ਦੇਣੀ ਪੂਰੀ, ਮਤਲਬ ਖੜ ਖੜ ਕੇ ਵੇਖਿਆ ਕਰਨਗੇ ਕਿ ਹਾਂ ਲੈਂਟਰ ਪਿਆ ਵਾ ਤੇ ਕਿਸੇ ਨੇ ਮੂਹਰਤ ਕਰਾਇਆ। ਮੂਹਰਤ ਮਤਲਬ ਕਿ ਮੈਂ ਐਡਾ ਵਧੀਆ ਸੋਚਿਆ ਨਾ ਘਰ ਦਾ, ਤੇ ਆਪਾਂ ਉਹ ਕਰਾਉਣਾ ਵਾ, ਉਹ ਫਿਰ ਤੁਹਾਨੂੰ ਦੱਸਾਂਗੇ ਅਸੀਂ ਕਿੱਦਾਂ ਦਾ ਕਰਾਉਣਾ ਕਿੱਦਾਂ ਦਾ ਨਹੀਂ। ਬਾਕੀ ਤੁਹਾਡੀ ਸਪੋਰਟ ਮਗਰ ਹੀ ਹੋਣਾ ਸਾਰਾ ਕੁਝ, ਹਨਾ ਡੈਡੀ? ਇਹਨਾਂ ਦੀ ਸਪੋਰਟ ਮਗਰ ਹੀ ਮੈਂ ਹੋਣਾ ਹਨਾ ਸਾਰਾ ਕੁਝ। ਤੇ ਬਾਕੀ ਕਰੋ ਭਰਾ ਨੂੰ ਯਾਰ ਸਪੋਰਟ। ਹੁੰਦੇ ਫੋਨ ਆਇਆ ਮੈਨੂੰ।
ਜਦੋਂ ਰੋਸਟਰ ਹੈ ਨਾ ਇਹਨਾਂ ਨੂੰ ਸਮਝਾਉਂਦੇ ਆ ਤਾਂ ਲੋਕ ਮੈਸੇਜ ਕਰਦੇ ਆ ਵੀ ਤੁਸੀਂ ਇਹਨਾਂ ਨੂੰ ਕਿਉਂ ਕਹਿੰਦੇ, ਉਹਨਾਂ ਨੂੰ ਆਪਣਾ ਕੰਮ ਕਰਨ ਦਿਓ। ਹੁਣ ਆਹ ਦੇਖ ਲਓ, ਦੀਪ ਮਥਾੜੂ ਨੇ ਇੱਕ ਨਵਾਂ ਬੂਟਾ ਹੋਰ ਤਿਆਰ ਕਰਕੇ ਲਾ ਤਾ। ਹੁਣ ਇਹ ਕੀ ਕਹਿੰਦਾ ਵੀ ਮੇਰੀਆਂ ਛੱਤਾਂ ਨਹੀਂ ਪਈਆਂ, ਛੱਤਾਂ ਪਵਾ ਦਿਓ। ਹੁਣ ਪਾਓ ਪੈਸੇ, ਹੈ ਨਾ। ਇਹ ਵੀ ਪੂਜਾ ਸੰਘਾ ਵਾਂਗੂ ਕਹਿਣ ਦਿਆ ਆ ਵੀ ਪਾਓ ਹੁਣ ਪੈਸੇ ਜਿਹੜਿਆਂ ਨੇ ਸਬਸਕ੍ਰਾਈਬ ਕੀਤਾ। ਅਤੇ ਉਹਦੇ ਦੇਖ ਲਓ ਤਿੰਨ ਵੀਡੀਓ ਦੇ ਵਿੱਚ ਸਬਸਕ੍ਰਾਈਬਰ ਦੇਖੋ ਉਹਦੇ ਕਿੰਨੇ ਵਧੇ, ਹੈ ਨਾ। ਸਿਰਫ ਤਿੰਨ ਵੀਡੀਓ ਪਾਈਆਂ ਮੁੰਡੇ ਨੇ। ਅਤੇ ਜਿਹੜੇ ਸਮਝਾਉਂਦੇ ਆ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੇ ਆ, ਫਿਰ ਵੀ ਉਹਨਾਂ ਦੀ ਕੋਈ ਨਹੀਂ ਗੱਲ ਸੁਣਦਾ। ਆਹ ਭੋਰਾ ਭੋਰਾ ਜਵਾਕ ਆ, ਹੈ ਨਾ।
ਕਿਸੇ ਗੱਲ ਨੂੰ ਹੀ ਸਮਝਾਉਂਦੇ ਹਾਂ ਵੀ ਇਹ ਪਰਮਾਨੈਂਟ ਇਨਕਮ ਨਹੀਂ ਗੀ ਜਿਹੜੀ ਤੁਸੀਂ ਕੰਮ ਕਰਦੇ, ਫਿਰ ਵੀ ਲੋਕ ਨਹੀਂ ਸੁਣਦੇ, ਹੈ ਨਾ। ਤਾਂ ਫਿਰ ਕਰੀ ਚੱਲੋ, ਹੈ ਨਾ। ਜਿੱਦਣ ਬੰਦ ਹੋ ਗਿਆ, ਜਿੱਦਣ ਭੁੱਖੇ ਮਰੇ, ਪਤਾ ਫੇਰ ਲੱਗਣਾ ਆ ਹਾਂ ਵੀ ਹਾਂ ਵੀ ਉਹ ਸਹੀ ਕਹਿੰਦੇ ਸੀਗੇ। ਸਾਡਾ ਤਾਂ ਕੋਈ ਗੱਲ ਨਹੀਂ, ਅਸੀਂ ਅੱਗੇ ਵੀ ਰੋਟੀ ਖਾਂਦੇ ਹਾਂ, ਫਿਰ ਵੀ ਰੋਟੀ ਖਾਈ ਜਾਣੀ ਹੈ, ਕਿਉਂਕਿ ਸਾਨੂੰ ਕਿਹੜਾ ਕੋਈ ਇਨਕਮ ਆਉਂਦੀ ਯੂਟਿਊਬ ਤੋਂ, ਸਾਡਾ ਤਾਂ ਕੁਛ ਵੀ ਨਹੀਂ ਹੋਣਾ, ਇਹ ਨੁਕਸਾਨ ਇਹਨਾਂ ਨੂੰ ਹੋਣਾ ਹੈ, ਹੈ ਨਾ। ਸੋ ਗਾਈਜ਼, ਅੱਜ ਦੀ ਵੀਡੀਓ ਇੰਨੀ ਸੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ, ਬਾਏ ਬਾਏ।